ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਬਾਲਦ ਕਲਾਂ ਦੇ ਨਜ਼ਦੀਕ ਦਲਜੀਤ ਢਾਬੇ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂਆਂ ਵੱਲੋਂ ਮੀਟਿੰਗ ਕੀਤੀ ਗਈ। ਇਹ ਮੀਟਿੰਗ ਲੋਕ ਸਭਾ ਹਲਕਾ ਸੰਗਰੂਰ ਦੇ ਉਮੀਦਵਾਰ ਇਕਬਾਲ ਸਿੰਘ ਝੂੰਦਾ ਦੇ ਹੱਕ ਵਿੱਚ ਕੀਤੀ ਗਈ। ਇਸ ਮੌਕੇ ਇਕਬਾਲ ਸਿੰਘ ਝੂੰਦਾ ਵੀ ਮੌਕੇ ਤੇ ਪਹੁੰਚੇ ਹੋਏ ਸਨ। ਉਹਨਾਂ ਨੇ ਵਰਕਰਾਂ ਤੇ ਆਗੂਆਂ ਨਾਲ ਮੀਟਿੰਗ ਕੀਤੀ। ਇਸ ਮੀਟਿੰਗ ਦੌਰਾਨ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਅੱਜ ਦੀ ਇਸ ਮੀਟਿੰਗ ਦੇ ਵਿੱਚ ਸਾਡੇ ਬਲਾਕ ਭਵਾਨੀਗੜ੍ਹ ਇਹ ਪੱਚੀ ਪਿੰਡਾਂ ਦੀ ਸਮੁੱਚੀ ਲੀਡਰਸ਼ਿਪ, ਸਾਰੇ ਜਥੇਦਾਰ ਸਾਹਿਬਾਨ, ਵਰਕਰ ਸਾਹਿਬਾਨ ਪਹੁੰਚੇ ਨੇ, ਹਾਜ਼ਰੀਆਂ ਲਵਾ ਰਹੇ ਨੇ। ਸੋ ਅਸੀਂ ਤਾਂ ਆਪਦੇ ਇਸ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਗਰੂਰ ਪਾਰਲੀਮੈਂਟ ਲਈ ਨਿਯੁਕਤ ਕੀਤੇ ਸਾਡੇ ਉਮੀਦਵਾਰ ਬਹੁਤ ਹੀ ਸੂਝਵਾਨ ਐਡਵੋਕੇਟ ਇਕਬਾਲ ਸਿੰਘ ਝੂੰਦਾ ਸਾਹਿਬ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਤੇਜਿੰਦਰ ਸਿੰਘ ਸੰਘਰੇੜੀ ਸਾਹਿਬ, ਇਸ ਇਲਾਕੇ ਦੀ ਸਮੁੱਚੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਬੈਠੇ ਸਾਰੇ ਹੀ ਮੋਹਤਬਰ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਪ੍ਰੈਸ ਵਾਲੇ ਵੀਰ, ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੂੰ ਉਹਨਾਂ ਪਾਰਟੀ ਉਹਨਾਂ ਪਾਰਟੀ ਦੇ ਲੀਡਰਾਂ ਦੀ, ਉਹਨਾਂ ਅਹੁਦੇਦਾਰਾਂ ਦੀ ਸੁਣਵਾਈ ਹੋਈ ਹੈ। ਇੱਥੇ ਬੈਠੇ ਨੇ, ਇਹ ਵੀ ਉਹੀ ਨੇ ਜਿਹੜੇ ਉਦੋਂ ਤੋਂ ਪਾਰਟੀ ਦੇ ਨਾਲ ਚੱਲੇ ਆਉਂਦੇ, ਜਿਨ੍ਹਾਂ ਨੇ ਪਾਰਟੀ ਦੇ ਨਾਲ ਸਦਾ ਇਹ ਕਹਿ ਕੇ ਅਕਾਲੀ ਦਲ ਵੱਡਾ ਹੈ। ਮਹਿਸੂਸ ਕਰਦੇ ਹਾਂ ਕਿ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵਰਕਰਾਂ ਦਾ ਮਾਣ ਰੱਖਿਆ ਤੇ ਉਹਨਾਂ ਵਫਾਦਾਰਾਂ ਦਾ ਮਾਣ ਰੱਖਿਆ ਜਿਨ੍ਹਾਂ ਨੇ ਪਾਰਟੀ ਦੀ ਹਮੇਸ਼ਾ ਜਿਹੜੇ ਪਿੱਠ ਤੇ ਖੜੇ ਤੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ। ਜਿਹਨੂੰ ਕੁਝ ਕਹਿਣਾ ਹੈ, ਕਰਨਾ, ਜੋ ਤੁਹਾਨੂੰ ਠੀਕ ਲੱਗਦਾ ਮੈਨੂੰ ਉਹ ਕਰਾਓ। ਚੌਵੀ ਘੰਟੇ ਤੁਹਾਡੇ ਨਾਲ ਹਾਜ਼ਰ ਹਾਂ। ਜਦੋਂ ਤੁਸੀਂ ਬੁਲਾਓਗੇ, ਰਾਤ ਨੂੰ ਬਾਰਾਂ ਵਜੇ ਬੁਲਾਓ, ਤੜਕੇ ਸਵੇਰੇ ਪੰਜ ਵਜੇ ਬੁਲਾਓ, ਮੈਂ ਤੁਹਾਡੇ ਕੋਲੇ ਆਊਂਗਾ। ਪਰ ਮੇਰੀ ਵੀਰੋ ਗੱਲ ਇਹ ਹੈ, ਇਹ ਹੁਣ ਤੁਹਾਡੀ ਤੇ ਮੇਰੀ ਇੱਜ਼ਤ ਦਾ ਸਵਾਲ। ਜੇ ਆਹ ਵੋਟਾਂ ਦੇ ਵਿੱਚ, ਜਿਵੇਂ ਕਹਿੰਦਾ ਪੇਪਰਾਂ ਦੇ ਵਿੱਚ ਕੱਚੇ ਪੇਪਰ ਹੁੰਦੇ ਨੇ, ਫਿਰ ਪੱਕੇ ਆਉਂਦੇ ਨੇ। ਪੱਕੇ ਪੇਪਰ ਇੱਕ ਜੂਨ ਨੂੰ ਨੇ, ਕੱਚੇ ਪੇਪਰ ਇੱਕ ਜੂਨ ਨੂੰ ਨੇ, ਸਮਝ ਕੇ ਚਲੋ। ਪੱਕੇ ਫਿਰ ਜਿਹੜੀ ਦੋ ਹਜ਼ਾਰ ਸਤਾਈ ਤੁਸੀਂ ਬਣਾਉਣੀ ਆ, ਫਿਰ ਉਹ ਨੇ। ਸੋ ਸਰਕਾਰ ਪੰਜਾਬ ਦੀ ਤਾਂ ਬਣਨੀ ਆ ਜੇ ਝੂੰਦਾ ਸਾਹਿਬ ਇੱਥੋਂ ਲੀਡ ਕਰਕੇ, ਜੇ ਉਹ ਮੈਂਬਰ ਪਾਰਲੀਮੈਂਟ ਬਣਨਗੇ ਤਾਂ ਅਗਲੀ ਸਰਕਾਰ ਦਾ ਮੁੱਢ ਬੰਨਿਆ।
ਤੇ
ਜਿਨ੍ਹਾਂ ਨੇ ਤੁਹਾਡੀ ਸੋਚ ਦੇ ਮੁਤਾਬਕ, ਤੁਹਾਡੀ ਵਿਚਾਰਧਾਰਾ ਦੇ ਮੁਤਾਬਕ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਇੱਕ ਕਿਸਾਨ ਦੇ ਪੁੱਤ ਨੂੰ ਪਾਰਲੀਮੈਂਟ ਦਾ ਟਿਕਟ ਮਿਲਿਆ। ਆਮ ਤੌਰ ਤੇ ਪਹਿਲਾਂ ਹੁੰਦਾ ਸੀ, ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਜਦੋਂ ਰਜਵਾੜਾ ਸ਼ਾਹੀ ਨੂੰ ਟਿਕਟਾਂ ਮਿਲਦੀਆਂ ਸੀ, ਕਿਸੇ ਦੇ ਕਾਰਖਾਨਾ ਲੱਗਿਆ ਹੋਇਆ, ਕਿਸੇ ਦੇ ਮਿੱਲਾਂ ਨੇ, ਕੋਈ ਵੱਡੇ ਵੱਡੇ ਸਰਮਾਏਦਾਰਾਂ ਦਾ ਮੁੰਡਾ ਹੈ ਜਾਂ ਉਹਨਾਂ ਦੀ ਨੂੰਹ ਹੈ। ਲੇਕਿਨ ਇਹ ਪਹਿਲੀ ਵਾਰੀ ਆਪ ਜਿਹੜੀ ਪਾਰਟੀ ਉਹਦੇ ਉੱਤੇ ਪਾਣੀ ਫੇਰਤਾ। ਜਿਹੜਾ ਕੇਜਰੀਵਾਲ ਕਹਿੰਦਾ ਸੀ ਕਿ ਮੈਂ ਕੁਲਚਿਆਂ ਨੂੰ ਟਿਕਟ ਦੇਵਾਂਗਾ ਜੀ, ਰੇਹੜੀਆਂ ਨੂੰ ਟਿਕਟ ਦੇਵਾਂਗਾ ਜੀ, ਮੈਂ ਕਿਸਾਨ ਦੇ ਪੁੱਤ ਨੂੰ ਟਿਕਟ ਦੇਵਾਂਗਾ ਜੀ, ਤੁਸੀਂ ਅੰਦਾਜ਼ਾ ਲਾਓ ਉਹਨਾਂ ਨੇ ਟਿਕਟਾਂ ਜਿਹੜੀਆਂ ਰਾਜ ਸਭਾ ਦੀਆਂ ਵੇਚੀਆਂ ਨੇ, ਅਰਬਾਂਪਤੀ ਕਰੋੜਾਂਪਤੀ ਬੰਦੇ ਨੂੰ ਦਿੱਤੀਆਂ ਨੇ। ਇਸ ਟਿਕਟ ਨੇ।
ਅਸੀਂ ਇਹ ਫੈਸਲਾ ਕਰਨਾ ਹੈ ਕਿ ਪੰਜਾਬ ਨੂੰ ਦਿਸ਼ਾ ਦੇਣ ਲਈ, ਪੰਜਾਬ ਦੀ ਦਸ਼ਾ ਨੂੰ ਸੁਧਾਰਨ ਲਈ ਅਸੀਂ ਕਿਹੜੀ ਪਾਰਟੀ ਨੂੰ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਪਾਰਲੀਮੈਂਟ ਵਿੱਚ ਨੁਮਾਇੰਦਗੀ ਕਰਨ ਲਈ ਭੇਜਣਾ, ਕੌਣ ਸਾਡੀਆਂ ਹੱਕੀ ਮੰਗਾਂ ਦੀ, ਕੌਣ ਸਾਡੇ ਮਸਲਿਆਂ ਦੀ ਗੱਲ, ਕੌਣ ਸਾਡੇ ਪੰਜਾਬ ਦੇ ਦਰਦ ਦੀ ਗੱਲ ਸਹੀ ਤਰੀਕੇ ਨਾਲ ਦੇਸ਼ ਦੀ ਸਰਵਉੱਚ ਪਾਰਲੀਮੈਂਟ ਵਿੱਚ ਰੱਖ ਸਕਦਾ, ਕਿਹੜੀ ਪਾਰਟੀ ਰੱਖ ਸਕਦੀ ਹੈ। ਇਸ ਚੀਜ਼ ਤੇ ਆਪਾਂ ਵਿਚਾਰ ਕਰਨ ਲਈ ਇਕੱਠੇ ਹੋਏ ਹਾਂ ਕਿ ਕੀ ਕਾਂਗਰਸ, ਆਮ ਆਦਮੀ ਪਾਰਟੀ ਜਾਂ ਬੀਜੇਪੀ, ਤਿੰਨਾਂ ਪਾਰਟੀਆਂ ਤੋਂ ਤੁਸੀਂ ਪੰਜਾਬ ਜਾਂ ਪੰਥ ਹਿਤੈਸ਼ੀ ਹੋਣ ਦਾ ਉਹਨਾਂ ਦੇ ਕਾਰਜਕਾਲ 'ਚ ਕੋਈ ਦੇਖਿਆ ਕਿ ਉਹਨਾਂ ਨੇ ਕੀਤਾ ਹੋਵੇ? ਚਾਹੇ ਉਹ ਝਾੜੂ ਵਾਲੇ ਨੇ ਸਾਡੇ ਨੌਜਵਾਨਾਂ ਤੇ ਨਜਾਇਜ਼ ਐਨ ਐਸ ਏ ਲਾਏ, ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ ਭੇਜਿਆ, ਕਿੱਡੇ ਕੁ ਗੁਨਾਹ ਸੀ ਜੀ ਉਹਨਾਂ ਦਾ? ਜੇ ਨਿੱਕੀ ਮੋਟੀ ਕੋਈ ਗੱਲ ਸੀ ਤਾਂ ਇੱਥੇ ਵੀ ਉਹਦਾ ਪਰਚਾ ਹੋ ਸਕਦਾ ਸੀ। ਇਹ ਸਾਰੀ ਮਿਲੀ ਭੁਗਤ ਨਾਲ ਸਾਰਾ ਸਿਸਟਮ ਹੈ ਜਿਹੜਾ ਚੱਲ ਰਿਹਾ। ਅਸੀਂ ਆਪਦੀ ਜਿਹੜੀ ਜਮਾਤ ਸੀ, ਜਿਹੜੀ ਪੰਜਾਬ ਦੀ ਨੁਮਾਇੰਦਗੀ ਕਰਦੀ ਸੀ, ਉਹ ਆਪਾਂ ਕਮਜ਼ੋਰ ਕਰ ਲਈ। ਚਲੋ ਕਿਤੇ ਨਾ ਕਿਤੇ ਗਲਤੀਆਂ ਸਾਤੋਂ ਵੀ ਹੋਈਆਂ ਸੀ, ਇਹ ਨਹੀਂ ਕਹਿੰਦੇ ਨਹੀਂ ਹੋਈਆਂ, ਪਰ ਵੀਰੋ ਅੱਜ ਸਮਾਂ ਹੈ, ਜੇ ਅਕਾਲੀ ਦਲ ਨੂੰ ਆਪਾਂ ਨਾ ਤਕੜਾ ਕਰ ਸਕੇ ਤਾਂ ਪੰਜਾਬ ਦੀ ਆਵਾਜ਼ ਆ ਜਿਹੜੀ ਉਹ ਕਮਜ਼ੋਰ ਹੋ ਜਾਊ। ਸਾਡੇ ਨੌਜਵਾਨ ਕੁਰਬਾਨੀ ਵਾਲੇ ਸਿੰਘ ਨੇ ਜੇਲ੍ਹਾਂ ਕੱਟ ਕੇ ਉਹ ਬੈਠੇ ਰਹੇ, ਤੁਸੀਂ ਉਹਨਾਂ ਨੂੰ ਰਿਹਾ ਨਹੀਂ ਕਰ ਸਕਦੇ? ਤੁਸੀਂ ਸਾਡੀ ਹਰਿਆਣਾ ਕਮੇਟੀ ਤੋੜਤੀ, ਗੁਰਧਾਮਾਂ 'ਚ ਤੁਸੀਂ ਦਖਲ ਦੇ ਰਹੇ ਹੋ, ਤੁਸੀਂ ਇਹ ਬੰਦ ਨਹੀਂ ਕਰ ਸਕਦੇ? ਤੁਸੀਂ ਕੀ ਲੈਣਾ ਸਿੱਖਾਂ ਦੇ ਮਾਮਲੇ 'ਚ ਦਖਲ ਦੇ ਕੇ?
ਹਿੰਦੂ
ਕਰ ਰਹੇ ਹੋ, ਕਿੰਨਾ ਕੁ ਤੁਹਾਨੂੰ ਹੁੰਗਾਰਾ ਮਿਲਣ ਵਾਲਾ ਅਕਾਲੀ ਦਲ?
ਦੇਖੋ, ਗੱਲ ਹੈ ਜੀ, ਸਾਡੀ ਕੋਸ਼ਿਸ਼ ਹੋਊਗੀ ਕਿ ਪੰਜਾਬ ਪੰਥ ਔਰ ਸਾਡੇ ਸਮਾਜ ਦੇ ਜਿਹੜੇ ਮੁੱਦੇ ਨੇ, ਇਹ ਚੋਣ ਹੈ ਜਿਹੜੀ ਉਸ ਆਧਾਰ ਤੇ ਲੜੀ ਜਾਵੇ। ਇਹ ਨਾ ਹੋਵੇ ਕਿ ਅਸੀਂ ਪਹਿਲਾਂ ਵਾਂਗੂ ਗੁੰਮਰਾਹ ਹੋ ਕੇ ਝੂਠੇ ਲਾਰਿਆਂ 'ਚ, ਝੂਠੇ ਮੈਨੀਫੈਸਟੋਆਂ 'ਚ ਫਸ ਕੇ ਕਿਤੇ ਪੰਜਾਬ ਦਾ ਫੇਰ ਨੁਕਸਾਨ ਕਰ ਬੈਠੀਏ। ਅਸੀਂ ਪੰਜਾਬ ਔਰ ਪੰਥ ਦੇ ਜੋ ਮਸਲੇ ਨੇ ਉਹ ਲੈ ਕੇ ਪੰਜਾਬ ਦੇ ਲੋਕਾਂ ਕੋਲੇ ਜਾਣਾ ਔਰ ਲੋਕਾਂ ਨੂੰ ਇੱਕ ਜਾਗਰੂਕ ਕਰਨ ਦਾ ਸਾਨੂੰ ਸਮਾਂ ਮਿਲਿਆ। ਅਸੀਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਕੀਤੇ ਹੋਏ ਕੰਮ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ, ਸਾਨੂੰ ਐਡੀਆਂ ਵੱਡੀਆਂ ਕੁਰਬਾਨੀਆਂ ਔਰ ਸ਼ਹਾਦਤਾਂ, ਪੰਜਾਬ ਲਈ ਲੜੀਆਂ ਜੰਗਾਂ ਲੜਨ ਦੇ ਬਾਵਜੂਦ ਵੀ ਸਾਨੂੰ ਕਿਵੇਂ ਸੋਸ਼ਲ ਮੀਡੀਆ ਰਾਹੀਂ ਇਹਨਾਂ ਲੋਕਾਂ ਨੇ ਬਦਨਾਮ ਕੀਤਾ, ਉਹ ਸਾਰੀਆਂ ਚੀਜ਼ਾਂ ਅਸੀਂ ਲੋਕਾਂ ਦੇ ਕੋਲ ਰੱਖਾਂਗੇ ਔਰ ਇਹਨਾਂ ਨੇ ਹੁਣ ਕੀਤਾ ਕੀ ਹੈ ਉਹ ਵੀ ਲੋਕਾਂ ਨੂੰ ਦੱਸਾਂਗੇ। ਔਰ ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਆਪਣੀ ਖੇਤਰੀ ਪਾਰਟੀ, ਆਪਣੀ ਮਾਂ ਪਾਰਟੀ ਹੀ ਆਪਣੀ ਜਿਹੜੀ ਨੁਮਾਇੰਦਗੀ ਕਰ ਸਕਦੀ ਹੈ। ਜਿਹੜਾ ਵਿਅਕਤੀ ਖੁੱਲ੍ਹ ਕੇ ਕਹਿ ਹੀ ਨਹੀਂ ਸਕਦਾ ਕਿ ਅਸੀਂ ਇਸ ਚੀਜ਼ ਦੇ ਮਦਈ ਹਾਂ, ਫਿਰ ਉਹ ਸਾਡੀ ਪਾਰਲੀਮੈਂਟ 'ਚ ਜਾਂ ਸਰਕਾਰ 'ਚ ਜਾ ਕੇ ਸਾਡੀ ਸਾਡਾ ਮਦਈ ਕਿਵੇਂ ਬਣੂਗਾ? ਇਸ ਕਰਕੇ ਕੋਈ ਪਾਰਟੀ ਨਾ ਸਾਡੇ ਨੌਜਵਾਨਾਂ ਤੇ ਲੱਗੇ ਝੂਠੇ ਐਨ ਐਸ ਏ ਦੀ ਗੱਲ, ਨਾ ਬੰਦੀ ਸਿੰਘਾਂ ਦੀ ਗੱਲ, ਨਾ ਪੰਜਾਬ ਨਾਲ ਹੋਈਆਂ ਕਿਸਾਨੀ ਜਿਹੜੀਆਂ ਵਧੀਕੀਆਂ ਨੇ, ਐਮ ਐਸ ਪੀ ਦੇ ਵਾਅਦੇ, ਉਹਨਾਂ ਦੀ ਖੁੱਲ੍ਹ ਕੇ ਗੱਲ, ਨਾ ਈਵਨ ਕੋਈ ਜਿਹੜੇ ਸਾਡੇ ਗੁਰਧਾਮਾਂ 'ਚ ਦਖਲ ਦਿੱਤਾ ਜਾ ਰਿਹਾ ਉਹਦੀ ਗੱਲ ਕੋਈ ਕਰਦੀ ਆ, ਨਾ ਕਾਂਗਰਸ ਕਰੇ, ਨਾ ਬੀਜੇਪੀ ਕਰੇ, ਨਾ ਝਾੜੂ ਵਾਲੇ ਕਰਨ। ਸੋ ਜੇ ਅਕਾਲੀ ਦਲ ਕਰਦਾ ਤਾਂ ਫਿਰ ਅਸੀਂ ਸਮਝਾਂਗੇ ਅਕਾਲੀ ਦਲ ਹੀ ਹੱਕਦਾਰ ਹੈ ਵੋਟ।
ਝੁੰਦਾ ਸਾਹਿਬ, ਦੇ ਵਿੱਚ ਨਾਰਾਜ਼ਗੀ ਹੋ ਰਹੀ ਹੈ, ਇਹਦੇ ਬਾਰੇ ਕੀ ਕਹੋਗੇ?
ਇਹ ਕੋਈ ਨਾਰਾਜ਼ਗੀ ਨਹੀਂ ਹੈ ਜੀ। ਟਿਕਟ ਟਿਕਟ ਤਾਂ ਪਾਰਟੀ ਨੇ ਇੱਕ ਬੰਦੇ ਨੂੰ ਮਿਲਣਾ ਹੁੰਦਾ। ਚਲੋ ਮੈਂ ਧੰਨਵਾਦ ਕਰਦਾ ਪਾਰਟੀ ਪ੍ਰਧਾਨ ਸਾਹਿਬ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਵਰਕਰ ਸਾਹਿਬਾਨ ਦਾ, ਕਿ ਉਹਨਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ, ਇੱਕ ਆਮ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ। ਸੋ ਢੀਂਡਸਾ ਸਾਹਿਬ ਦੇ ਸਹਿਯੋਗ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇਹ ਚੋਣ ਆ ਜਿਹੜੀ ਲੜੀ ਜਾਊਗੀ।
ਫਿਰ ਤੁਸੀਂ
ਪੋਸਟਾਂ ਪਾਉਣ ਵਾਲੀਆਂ ਫੌਜਾਂ ਤਾਂ ਕਈ ਵਾਰੀ ਖਬਰਾਂ ਕਿਹੜੀ ਪਾਰਟੀ ਕੌਣ ਮੈਨੇਜ ਕਰਦਾ ਇਹਦਾ ਰੱਬ ਜਾਣੇ, ਪਰ ਢੀਂਡਸਾ ਪਰਿਵਾਰ ਵੱਲੋਂ ਕੋਈ ਐਸੀ ਗੱਲ ਨਹੀਂ ਆਈ ਜਿਨ੍ਹਾਂ ਨਾਲ ਉਹਨਾਂ ਨੇ ਕਿਹਾ ਹੋਵੇ ਮਦਦ ਨਹੀਂ ਕਰਾਂਗੇ। ਮੈਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ। ਮੈਂ ਹੁਣ ਰਾਤ ਉਹ ਸ਼ਾਇਦ ਆਏ ਹੋਣਗੇ ਤੇ ਮੈਂ ਮਿਲੂੰਗਾ ਉਹਨਾਂ ਨੂੰ।
ਫਿਰ ਤੁਸੀਂ ਉਹਨਾਂ ਨਾਲ ਅਪਰੋਚ ਕਰੋਗੇ ਜਾਂ ਮਿਲੋਗੇ ਤੁਹਾਡੀ ਕੈਂਪੇਨ 'ਚ?
ਬਿਲਕੁਲ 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 ਜੀ, ਬਿਲਕੁਲ ਮਿਲਾਂਗੇ। ਪੁੱਛ ਲਿਆ ਕਰੋ ਨਾ ਜੀ ਵੀ ਮੈਡੀਕਲ 'ਚ ਕੀ ਸੁਧਾਰ ਹੋਇਆ, ਉਹ ਦੱਸ ਵੀ ਦਿਓ ਨਾ। ਮੈਡੀਕਲ ਇਹਨਾਂ ਨੇ ਕਿਹਾ ਸੀ ਵੀ ਅਸੀਂ ਸੋਲਾਂ ਕਾਲਜ ਖੋਲਾਂਗੇ ਪੰਜਾਬ 'ਚ, ਕੋਈ ਇੱਕ ਕਿਤੇ ਇੱਟ ਲੱਗੀ ਹੈ? ਦੋ ਸਾਲ, ਸਵਾ ਦੋ ਸਾਲ ਹੋ ਗਏ, ਸੋਲਾਂ ਮੈਡੀਕਲ ਕਿਹਾ ਕਿਹਾ ਸੀਗਾ, ਤਾੜੀਆਂ ਵਜਵਾ ਲੈਂਦੇ ਨੇ ਹਰੇਕ ਤੋਂ ਬਹਿ ਕੇ, ਕਿਤੇ ਇੱਟ ਨਹੀਂ ਲਾਈ। ਕੋਈ ਐਜੂਕੇਸ਼ਨ 'ਚ ਦੱਸ ਦੇਣ ਸੁਧਾਰ ਕੀ ਕੀਤਾ। ਜਿਹੜੀਆਂ ਗ੍ਰਾਂਟਾਂ ਆਉਂਦੀਆਂ ਸੀ ਕੇਂਦਰ ਸਟੇਟ ਔਰ ਕੇਂਦਰ ਦੀ ਪਾਰਟਨਰਸ਼ਿਪ ਨਾਲ, ਉਹਨਾਂ 'ਚ ਪੈਸੇ ਕਿਸੇ ਪਝੱਤਰ ਪੱਚੀ, ਕਿਸੇ ਸੱਠ ਚਾਲੀ ਪਾਉਣੇ ਹੁੰਦੇ ਨੇ, ਕੋਈ ਗ੍ਰਾਂਟ ਹੀ ਨਹੀਂ ਲੈ ਲੈ- ਲੈ ਪਾ ਰਹੇ। ਕਿੱਥੇ ਕਿੱਥੇ ਨਜ਼ਰ ਆਉਂਦੀ ਹੈ ਤੁਹਾਨੂੰ ਡਿਵੈਲਪਮੈਂਟ? ਕੋਈ ਮੈਨੂੰ ਪਿੰਡ ਦੱਸੋ ਜਿਹੜੇ ਪਿੰਡ 'ਚ ਇਹਨਾਂ ਨੇ ਪੰਜਾਬ ਸਰਕਾਰ ਨੇ ਗ੍ਰਾਂਟ ਦਿੱਤੀ ਹੋਵੇ, ਸ਼ਹਿਰ ਦੱਸ ਦਿਓ। ਉਦੋਂ ਵੱਧ ਪੈਸਿਆਂ ਦੇ ਬੋਰਡ ਲੱਗੇ ਹੋਏ ਨੇ ਇਹਨਾਂ ਦੇ ਉਹਨਾਂ ਮੁਹੱਲਿਆਂ 'ਚ, ਉਹਨੇ ਉਹਨੀ ਗ੍ਰਾਂਟ ਨਹੀਂ ਆਈ ਕਿਸੇ ਮੁਹੱਲੇ 'ਚ। ਇਹ ਤੇ ਪੰਜਾਬ ਗੁੰਮਰਾਹ ਨਹੀਂ ਹੁੰਦਾ ਹੁਣ।
ਦੇਖੋ, ਗੱਲ ਇਹ ਹੈ ਜੀ, ਕਰਪਸ਼ਨ ਕੋਈ ਵੀ ਕਰਦਾ, ਕੋਈ ਆਗੂ ਕਰਦਾ, ਕੋਈ ਪਾਰਟੀ ਕਰਦੀ ਹੈ, ਕੋਈ ਵਰਕਰ ਕਰਦਾ, ਹਰੇਕ ਲਈ ਨਿੰਦਣਯੋਗ ਹੈ। ਜਿੰਨੀ ਮਰ- ਜਿੰਨੀ ਇਹਦੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ। ਇਹ ਸਾਰਾ ਵਰਤਾਰਾ ਸ਼ਰਾਬ ਦੇ ਘੁਟਾਲੇ ਦਾ ਇਹ ਹੋਇਆ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਹੋਈਆਂ ਨਹੀਂ, ਪੰਜਾਬ 'ਚ ਵੀ ਹੋਇਆ, ਪਰ ਇਸ ਤੇ ਬਿਨਾਂ ਬਿਨਾਂ ਹੋਰ ਵੀ ਬਹੁਤ ਆ। ਪਿਕ ਐਂਡ ਚੂਜ਼ ਦੀ ਜਿਹੜੀ ਕਾਰਵਾਈ ਹੈ, ਇਹ ਨਹੀਂ ਹੋਣੀ ਚਾਹੀਦੀ। ਜਿੰਨੇ ਜੋ ਵੀ ਕਰਪਸ਼ਨ ਕਰਦਾ, ਦੇਸ਼ ਦੇ ਸਰਮਾਏ ਨੂੰ ਨੁਕਸਾਨ ਕਰਦਾ, ਉਹ ਚਾਹੇ ਕੇਜਰੀਵਾਲ ਹੈ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਬੀਜੇਪੀ 'ਚ ਬੈਠਾ। ਬੀਜੇਪੀ 'ਚ ਕਿਹੜਾ ਸਾਰੇ ਦੁੱਧ ਧੋਤੇ ਹੋਣਗੇ? ਬੀਜੇਪੀ ਵਾਲਾ ਬੀਜੇਪੀ ਵਾਲਿਆਂ ਨੂੰ ਤਾਂ ਕਿਸੇ ਨੂੰ ਨਹੀਂ ਛੇੜਦੇ, ਉਹਨਾਂ ਨੂੰ ਵੀ ਛੇੜਨ। ਕੇਜਰੀਵਾਲ ਦਾ ਜਿਹੜੀ ਕਰਪਸ਼ਨ ਕੀਤੀ ਹੈ, ਕੇਜ- ਕੇਜਰੀਵਾਲ ਵੀ ਭੁਗਤੇ। ਸੋ ਦੇਸ਼ ਦਾ ਸਰਮਾਇਆ ਜੇ ਕਿਸੇ ਨੇ ਦਸ ਪੈਸੇ ਵੀ ਖਰਾਬ ਕੀਤੇ ਨੇ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ।